ਤੇ ਆਮ ਆਦਮੀ ਪਾਰਟੀ ਵੱਲੋਂ ਪਟਿਆਲਾ ਤੋਂ ਅੰਮ੍ਰਿਤਸਰ ਤੱਕਨ ਕੱਢੀ ਗਈ ਜਿਹੜੀ ਕਿ ਸ਼ੁਕਰਾਨਾ ਯਾਤਰਾ ਹੈ, ਉਹ ਇੱਥੇ ਹੁਣ ਅੰਮ੍ਰਿਤਸਰ ਆਪਣੇ ਆਖਰੀ ਪੜਾਅ ਤੇ ਪਹੁੰਚ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਜਿਹੜੇ ਕਿ punjab ਅੰਦਰ ਬਾਈ ਇਲੈਕਸ਼ਨ ਹੋਈਆਂ ਨੇ, ਜਿਸ ਵਿੱਚ ਆਮ ਆਦਮੀ ਪਾਰਟੀ ਨੇ 3 ਬਾਈ ਇਲੈਕਸ਼ਨ ਤੇ ਜਿੱਤ ਹਾਸਲ ਕੀਤੀ ਹੈ ਤੇ ਉਸ ਦਾ ਸ਼ੁਕਰਾਨਾ ਕਰਨ ਵਾਸਤੇ
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਆ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ 2 ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ JEE, NEET, UPSC ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਜਿਹੜੇ ਕਿ ਨਾਲ ਨਾਲ punjab ਦੇ ਨਵੇਂ ਪ੍ਰਧਾਨ ਮਿਲੇ ਨੇ ਪਾਰਟੀ ਨੂੰ Aman Arora ਤੇ ਨਾਲ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ Kalsi ਇੱਥੇ ਪਹੁੰਚੇ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਪੱਬਾ ਭਾਰ ਹੋਏ ਨੇ ਔਰ ਉਹਨਾਂ ਦਾ ਭਰਵਾਂ ਸਵਾਗਤ ਜਿਹੜਾ ਕਿ ਕੀਤਾ ਗਿਆ। ਰਸਤੇ ਵਿੱਚ ਬਹੁਤ ਜਗ੍ਹਾ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਤੁਸੀਂ ਦੇਖ ਸਕਦੇ ਹੋ ਹੁਣ Aman Arora ਜਿਹੜੇ ਉਹ ਨਾਲ ਅਮਨ ਸ਼ੇਰ ਸਿੰਘ ਅਮਰ ਸ਼ੈਰੀ Kalsi ਇੱਥੇ ਪਹੁੰਚ ਚੁੱਕੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਤਾਂ ਬਿਲਕੁਲ ਜੀ, ਜੀ ਅਮਨ ਜੀ,
ਬਹੁਤ ਖੁਸ਼ਕਿਸਮਤ ਆ ਜੀ ਅਸੀਂ ਕਿ ਸਾਨੂੰ ਨਿਮਾਣਿਆਂ ਨੂੰ ਐਡਾ ਵੱਡਾ ਮਾਣ, ਪਿਆਰ, ਸਤਿਕਾਰ ਗੁਰੂ ਨਗਰੀ ਦੇ ਉੱਤੋਂ ਮਿਲ ਰਿਹਾ ਹੈ। ਇਹੀ ਸ਼ੁਕਰਾਨਾ ਕਰਨ ਦੇ ਲਈ, ਸੱਚੇ ਪਾਤਸ਼ਾਹ ਦੇ ਇਹੀ ਸ਼ੁਕਰਾਨਾ ਕਰਨ ਦੇ ਲਈ ਪਹੁੰਚੇ ਹਾਂ। ਆਓ ਜੀ, ਨੀਚੇ ਹੋ ਜਾਓ। ਉਤਰੋ ਯਾਰ, ਉਤਰੋ ਹੁਣ, ਉਤਰੋ ਯਾਰ, ਕੀ ਨਾ ਕਰਕੇ ਉਤਰੋ, ਉਤਰੋ ਪਿੱਛੋਂ। ਆ ਗਈ, ਆ ਗਈ, ਆ ਗਈ। ਉਤਰੋ ਯਾਰ, ਨਿਕਲੋ।
ਵਧੀਆ।
ਤਾਂ ਬਿਲਕੁਲ Aman Arora ਜਿਹੜੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਬਣੇ ਨੇ ਔਰ ਨਾਲ ਸ਼ੈਰੀ Kalsi ਵੀ ਇੱਥੇ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਬਣੇ ਨੇ, ਉਹ ਇੱਥੇ ਹੁਣ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ ਦਰਸ਼ਨਾਂ ਵਾਸਤੇ ਤੇ ਇਸ ਤੋਂ ਬਾਅਦ ਸ਼੍ਰੀ ਦੁਰਗਿਆਣਾ ਮੰਦਿਰ ਨਤਮਸਤਕ ਹੋਣ ਵਾਸਤੇ ਜਾਣਗੇ ਔਰ ਸ਼੍ਰੀ ਰਾਮ ਤੀਰਥ ਭਗਵਾਨ ਵਾਲਮੀਕੀ ਤੀਰਥ ਵਿਖੇ ਵੀ ਮੱਥਾ ਟੇਕਣ ਵਾਸਤੇ ਪਹੁੰਚਣਗੇ। ਤੇ ਨਾਲ ਉਹਨਾਂ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੀ ਵਿਖਾਈ ਦੇ ਰਹੇ ਨੇ। ਜਿੱਥੇ ਕਿ 2022 ਦੀ ਗੱਲ ਕਰੀਏ ਤਾਂ ਬਹੁਤ ਵੱਡਾ ਮੈਂਡੇਟ ਦਿੱਤਾ ਸੀ ਪੰਜਾਬ ਦੀ ਜਨਤਾ ਨੇ, ਤਾਂ ਹੁਣ ਵੀ ਜਿਹੜੀ ਬਾਈ ਇਲੈਕਸ਼ਨ ਹੋਈ ਉਹਦੇ ਵਿੱਚ ਵੀ ਵੱਡਾ ਮੈਂਡੇਟ ਜਿਹੜਾ ਕਿ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਨੂੰ, ਜਿੱਥੇ ਕਿ ਤਿੰਨ ਹਲਕਿਆਂ 'ਚ ਵੱਡੀ ਜਿੱਤ ਹਾਸਲ ਹੋਈ ਹੈ ਔਰ ਸ਼ੁਕਰਾਨਾ ਯਾਤਰਾ ਜਿਹੜੀ ਕਿ ਉਹ ਕੱਢੀ ਜਾ ਰਹੀ ਹੈ। ਪਟਿਆਲਾ ਤੋਂ ਕਾਲੀ ਮਾਤਾ ਮੰਦਿਰ ਤੋਂ ਜਿਹੜੀ ਕਿ ਸ਼ੁਰੂਆਤ ਹੋਈ ਸੀ ਇਸ ਯਾਤਰਾ ਦੀ ਔਰ ਥਾਂ ਥਾਂ ਤੇ ਬਹੁਤ ਭਰਵਾਂ ਸਵਾਗਤ ਹੋਇਆ ਹੈ ਔਰ ਜਿੱਥੇ ਕਿ ਹੁਣ ਆਪਣੇ ਆਖਰੀ ਪੜਾਅ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਥੇ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਨਵਨਿਯੁਕਤ ਪ੍ਰਧਾਨ Aman Arora ਤੇ ਨਾਲ ਕਾਰਜਕਾਰੀ ਪ੍ਰਧਾਨ ਹੈ ਸ਼ੈਰੀ Kalsi.
ਆ ਜਾਓ, ਆਰਾਮ ਨਾਲ ਆ ਜਾਓ ਮੇਰੇ ਵੀਰ, ਆਰਾਮ ਨਾਲ ਆ ਜਾਓ, ਸਾਰੇ ਆ ਜਾਓ, ਕੋਈ ਚੱਕਰ ਨਹੀਂ, ਸਾਰੇ ਆ ਜਾਓ।
ਦਰਸ਼ਨ ਦੀਦਾਰੇ ਵੀ ਕਰਨਗੇ, ਨਤਮਸਤਕ।
ਅਮਨ ਜੀ, ਅੱਜ ਆਏ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਹੋ, ਵੱਡੀ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਰਮਪਿਤਾ ਪ੍ਰਮਾਤਮਾ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ, ਕਿਉਂਕਿ ਜਿੰਨਾ ਵੱਡਾ ਮਾਣ ਸਾਨੂੰ ਨਿਮਾਣਿਆਂ ਨੂੰ, ਮੈਨੂੰ ਔਰ ਛੋਟੇ ਵੀਰ ਸ਼ੈਰੀ Kalsi ਜੀ ਨੂੰ ਮਿਲਿਆ ਪਾਰਟੀ ਵੱਲੋਂ, ਪਰਮਪਿਤਾ ਪ੍ਰਮਾਤਮਾ ਵੱਲੋਂ ਔਰ ਪੰਜਾਬ ਦੇ ਲੋਕਾਂ ਵੱਲੋਂ, ਸੰਗਤ ਵੱਲੋਂ। ਮੈਂ ਸਮਝਦਾ ਕਿ ਅਸੀਂ ਇੰਨੇ ਜੋਗੇ ਸੀ ਨਹੀਂ ਜਿੰਨਾ ਪਾਰਟੀ ਨੇ ਔਰ ਪ੍ਰਮਾਤਮਾ ਨੇ ਸਾਨੂੰ ਮਾਣ ਬਖਸ਼ਿਆ। ਉਸੇ ਗੱਲ ਦਾ ਸ਼ੁਕਰਾਨਾ ਕਰਨ ਦੇ ਲਈ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਬਹੁਤ ਵੱਡੀ ਜਿੱਤ ਬਾਈ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਪੰਜਾਬ ਦੇ ਵਿੱਚ ਹੋਈ ਹੈ, ਉਹਦਾ ਸ਼ੁਕਰਾਨਾ ਕਰਨ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰੇ, ਇਹੀ ਅਰਦਾਸਾਂ ਕਰਨ ਦੇ ਲਈ ਅੱਜ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ।
ਅਮਨ ਜੀ, ਇੱਕ ਵੱਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ punjab ਦੀ, ਸਾਰੇ ਸੰਗਠਨ ਨੂੰ ਇਕੱਠਿਆਂ ਕਰਕੇ ਰੱਖਣਾ ਹੁੰਦਾ ਹੈ।
ਜ਼ਿੰਮੇਵਾਰੀ ਵੱਡੀ ਵਧੀਆ ਜੀ, ਕੀ ਕਹੋਗੇ? ਬਹੁਤ ਵੱਡੀ ਜ਼ਿੰਮੇਵਾਰੀ ਮਿਲੀ
ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਮਿਲੀ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਨਿਭਾਓਗੇ? ਕਿਹੜੇ ਕਿਹੜੇ ਟਾਸਕ ਨੇ ਆਉਣ ਵਾਲੇ ਤੁਹਾਡੇ ਰਹਿਣ ਵਾਲੇ ਨੇ?
ਦੇਖੋ, ਮੈਂ ਸਮਝਦਾ ਕਿ ਸਾਡਾ ਆਮ ਆਦਮੀ ਪਾਰਟੀ ਕੋਈ ਪਾਰਟੀ ਬਾਅਦ ਦੇ ਵਿੱਚ ਹੈ, ਪਰਿਵਾਰ ਪਹਿਲਾਂ ਹੈ।
ਹੂੰ ਹੂੰ
ਇਸੇ ਚੀਜ਼ ਨੂੰ ਮੁੱਖ ਰੱਖ ਕੇ, ਸਾਰਿਆਂ ਨੂੰ ਨਾਲ ਲੈ ਕੇ, ਬੁੱਕਲ 'ਚ ਲੈ ਕੇ ਫੇਰ ਚੱਲਾਂਗੇ, ਸਾਰਿਆਂ ਦੇ ਸਲਾਹ ਮਸ਼ਵਰੇ ਨਾਲ ਚੱਲਾਂਗੇ ਔਰ ਤੁਸੀਂ ਥੋੜੇ ਦਿਨਾਂ ਦੇ ਵਿੱਚ ਹੀ ਦੇਖੋਗੇ ਕਿ ਸਾਰੇ ਦੇ ਸਾਰੇ ਸਾਥੀ, ਪਾਰਟੀ ਦੇ ਸਾਰੇ ਦੇ ਸਾਰੇ ਸਾਥੀ ਤੁਹਾਨੂੰ ਇੱਕ ਪਲੇਟਫਾਰਮ ਦੇ ਉੱਪਰ ਅੱਜ ਵੀ ਨੇ ਤੇ ਅੱਗੇ ਨੂੰ ਵੀ ਨਜ਼ਰ ਆਉਣਗੇ।
ਹੂੰ ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ ਆ ਜੀ, ਉਹਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਤੇ। ਸਾਰੇ ਜਾਣੇ ਇਕੱਤਰ ਹੋ, ਸ਼ੈਰੀ ਜੀ ਤੁਹਾਡੇ ਨਾਲ ਨੇ, ਇੱਕ ਯੂਥ ਚਿਹਰਾ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ? ਭਗਵੰਤ ਸਿੰਘ ਮਾਨ ਹੋਣਾ ਦਾ ਐਕਸਪੀਰੀਅੰਸ ਹੈ।
ਕੋਈ ਗੱਲ ਨਹੀਂ ਜੀ, ਰਾਜਨੀਤੀ ਦੇ ਵਿੱਚ ਚੋਣਾਂ ਆਉਂਦੀਆਂ ਹੀ ਹੁੰਦੀਆਂ ਨੇ, ਚੈਲੰਜਸ ਦੇ ਵਿੱਚ ਓਪਰਚੁਨਿਟੀ ਨਿਕਲਦੀ ਹੁੰਦੀ ਹੈ। ਜਦੋਂ ਕੇਜਰੀਵਾਲ ਸਾਹਿਬ ਦੀਆਂ ਉਹਨਾਂ ਦੀਆਂ ਸਲਾਹ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਦੋਂ ਸਾਰੇ ਅਸੀਂ ਪਾਰਟੀ ਦੇ ਵੱਡੇ ਛੋਟੇ ਵਰਕਰ, ਵਲੰਟੀਅਰ, ਐਮਐਲਏ, ਅਹੁਦੇਦਾਰ ਸਾਰੇ ਦੇ ਸਾਰੇ ਰਲ ਮਿਲ ਕੇ ਲੜਾਂਗੇ ਤੇ ਏਕੇ ਦੇ ਵਿੱਚ ਹੀ ਬਰਕਤ ਹੁੰਦੀ ਹੈ।
ਹੂੰ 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 ਜੀ ਜੀ।
ਬਾਬਾ ਨਾਨਕ ਉਸ ਏਕੇ ਨੂੰ ਔਰ ਸਾਡੀ ਸਾਫ਼ ਨੀਅਤ ਨੂੰ ਭਾਗ ਲਾਉਣਗੇ, ਇਹ ਮੇਰਾ ਪੱਕਾ ਵਿਸ਼ਵਾਸ ਹੈ।
ਆ ਸ਼ੈਰੀ Kalsi ਜੀ ਨਾਲ ਗੱਲ ਕਰ ਲੈਂਦੇ।
ਬਰਨਾਲਾ।
ਸ਼ੈਰੀ ਜੀ, ਤੁਸੀਂ ਵੀ ਇੱਕ ਯੂਥ ਦਾ ਵੱਡਾ ਚਿਹਰਾ ਹੋ, ਕੀ ਕਹਿਣਾ ਚਾਹੁੰਦੇ ਹੋ?
ਅਮਨ ਜੀ, ਅਮਨ ਜੀ, ਬਰਨਾਲਾ ਹਾਰ ਤੇ ਮੰਥਨ ਕੀਤੇ ਜਾ ਰਹੇ।
ਅੱਜ ਤੁਹਾਨੂੰ ਵੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਮੱਥਾ ਟੇਕਣ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਆਏ ਆ ਔਰ ਉਹਦੇ ਤੋਂ ਅਰਦਾਸ ਬੇਨਤੀ ਕਰਕੇ punjab ਦੀ ਚੜ੍ਹਦੀ ਕਲਾ ਲਈ ਔਰ ਆਪਣੀ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਨ
ਥੱਲੇ ਕਰ ਲਓ ਥੋੜੇ ਯਾਰ ਮਾਈਕ। ਹੂੰ ਹੂੰ ਤੁਹਾਡੇ ਨਾਲ ਦਾ ਹੀ ਯੂਥ ਹੈ punjab ਦਾ, ਤੁਹਾਡੇ ਵਰਗੇ ਨੇ, ਤੁਹਾਡੇ ਹਮ ਉਮਰ ਨੇ, ਨਸ਼ੇ ਕਰ ਰਹੇ ਨੇ ਕਈ, ਕਈ ਬਹੁਤ ਖੇਡਾਂ ਦੇ ਵਿੱਚ ਉਪਲਬਧੀਆਂ ਲੈ ਰਹੇ ਨੇ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਯੂਥ ਨੂੰ?
ਆਏ। ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਜੇ ਮੈਂ ਇੱਕ ਯੂਥ ਹਾਂ, ਨੌਜਵਾਨ ਹਾਂ, ਮੈਂ ਇੱਕ ਵਿਧਾਇਕ ਬਣ ਸਕਦਾ।
ਹਾਂਜੀ।
ਇਹ ਆਪੋ ਆਪਣੀ ਸੋਚ ਹੈ, ਆਪੋ ਆਪਣੀ ਮਾਰਗ ਦਿਸ਼ਾ ਹੈ। ਜੇ ਚੰਗੇ ਰਸਤੇ ਚੁਣਦੇ ਆ ਤੇ ਅਖੀਰ ਮਿਹਨਤ ਦੀ ਲੋੜ ਹੁੰਦੀ ਹੈ, ਮੰਜ਼ਿਲ ਤੁਹਾਨੂੰ ਆਪਣੇ ਆਪ ਹੀ ਮਿਲਦੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਪੱਬਾਂ ਭਾਰ ਹੋਏ ਨੇ ਵਰਕਰ, ਕਿਉਂਕਿ ਜਿਹੜੀ ਕਿ ਪਟਿਆਲਾ ਤੋਂ ਯਾਤਰਾ ਚੱਲੀ ਹੋਈ ਹੈ, ਸ਼ੁਕਰਾਨਾ ਯਾਤਰਾ ਹੁਣ ਅੰਮ੍ਰਿਤਸਰ ਪਹੁੰਚ ਚੁੱਕੀ ਹੈ, ਜਿੱਥੇ ਕਿ punjab ਪ੍ਰਧਾਨ ਜਿਹੜੇ ਨਵ ਨਿਯੁਕਤ ਨੇ ਆਮ ਆਦਮੀ ਪਾਰਟੀ ਦੇ Aman Arora ਦੇ ਨਾਲ ਕਾਰਜਕਾਰੀ ਪ੍ਰਧਾਨ ਸ਼ੈਰੀ Kalsi, ਨਾਲ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਨਾਲ ਹੋਰ ਬਹੁਤ ਸਾਰੇ ਵਰਕਰ ਸਾਹਿਬਾਨ ਇੱਥੇ ਪਹੁੰਚੇ ਨੇ।